ਲੈ ਵੀ ਦੋਸਤੋ, ਅੱਜ ਤੁਹਾਨੂੰ ਤਿੰਨ ਟਰੈਕਟਰਾਂ ਦਾ ਮੁਕਾਬਲਾ ਦਿਖਾਉਂਦੇ ਆ, ਤਿੰਨ ਟਰੈਕਟਰ ਤੂੜੀ ਵਾਲੀਆਂ ਮਸ਼ੀਨਾਂ ਦਾ। ਦੋ ਕੇ ਐਸ ਮਸ਼ੀਨਾਂ ਨੇ। ਇਧਰੋਂ ਜਿਹੜਾ ਸਾਹਮਣੇ ਤੁਹਾਨੂੰ ਦਿਖ ਰਿਹਾ Swaraj ਅੱਠ ਸੌ ਪਚਵੰਜਾ ਕੇ ਐਸ ਮਸ਼ੀਨ ਹੈ ਜੀ। ਜਿਹੜਾ ਇਹ ਤੁਹਾਨੂੰ ਸਾਹਮਣੇ ਦਿਖ ਰਿਹਾ ਹੈ ਜੀ, sonalika ਸੱਤ ਸੌ ਪੰਜਾਹ ਨਾਰਥ ਮਸ਼ੀਨ ਹੈ। ਤੇ ਇੱਕ ਤੁਹਾਨੂੰ ਦਿਖ ਰਿਹਾ ਹੈ ਜੀ, ਜ਼ੂਮ ਕਰਕੇ ਦਿਖਾਵਾਂ, ਆਹ ਦਿਖ ਰਿਹਾ ਹੈ, ਇਹ ਹਾਲੈਂਡ ਹੈ ਜੀ, ਕੇ ਐਸ ਮਸ਼ੀਨ ਹੈ ਪਚਵੰਜਾ ਸੌ ਹਾਲੈਂਡ, ਜੋ ਕਿ ਟੇਪਰ ਸ਼ੋਅ ਵਿੱਚ ਆਉਂਦਾ ਹੈ। ਤਿੰਨਾਂ ਦਾ ਮੁਕਾਬਲਾ। ਹੁਣ ਟਰਾਲੀਆਂ ਭਰ ਚੁੱਕੇ ਨੇ ਇਹ, ਇਧਰਲਾ ਬਾਈ ਨੇ ਟਰਾਲੀ ਭਰ ਕੇ ਪਾ ਚੁੱਕਿਆ। ਹੁਣ ਜਿਹੜੀਆਂ ਨਵੀਆਂ ਟਰਾਲੀਆਂ ਪੈਣਗੀਆਂ, ਟਾਈਮ ਆਪਾਂ ਨੋਟ ਕਰ ਲਾਂਗੇ ਜੀ। ਆਹ ਦੇਖੋ, ਆਪਾਂ ਨੇ ਲਿਖ ਲਿਆ Swaraj ਅੱਠ ਸੌ ਪਚਵੰਜਾ ਮਸ਼ੀਨ ਕੇ ਐਸ ਇੱਕ ਵੱਜ ਕੇ ਇੱਕੀ ਮਿੰਟਾਂ ਤੇ ਚੱਲੂਗੀ, ਇਹ ਲਿਖਾਂਗੇ ਆਪਾਂ ਹੁਣ ਇਹਦਾ। ਇਧਰੋਂ sonalika ਸੱਤ ਸੌ ਪੰਜਾਹ ਮਸ਼ੀਨ ਨਾਰਥ ਇੱਕ ਵੱਜ ਕੇ ਇੱਕੀ ਮਿੰਟਾਂ ਤੇ ਵੀ ਚੱਲੂਗੀ ਹੁਣ। ਇਧਰੋਂ ਹਾਲੈਂਡ ਇੱਕ ਵੱਜ ਕੇ ਜਿੰਨੇ ਤੇ ਵੀ ਚੱਲੂਗਾ। ਹੁਣ ਟਾਈਮ ਹੋ ਗਿਆ ਇੱਕ ਵੱਜ ਕੇ ਆਪਣਾ ਤੀਹ ਬੱਤੀ ਮਿੰਟਾਂ ਦਾ। ਜਿੰਨੇ ਤੇ ਹੁਣ ਚਾਲੂ ਹੋਣਗੇ, ਉਵੇਂ ਜੁਕਰ ਆਪਾਂ ਤੁਹਾਨੂੰ ਟਾਈਮ ਨੋਟ ਕਰਾਵਾਂਗੇ। ਦੇਖਦੇ ਹਾਂ ਕਿਹੜਾ ਪਹਿਲੇ ਨੰਬਰ ਤੇ ਆਉਂਦਾ, ਕਿਹੜਾ ਦੂਜੇ ਤੇ ਆਉਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਭ ਨੂੰ ਪਤਾ ਚੱਲ ਸਕੇ ਕਿਹੜੀ ਮਸ਼ੀਨ ਕਾਮਯਾਬ ਹੈ, ਕਿਹੜਾ ਟਰੈਕਟਰ ਕਾਮਯਾਬ ਹੈ। ਸਾਰੀ ਨੌਲੇਜ ਆਪਾਂ ਤੁਹਾਨੂੰ ਅੱਜ ਦਿੰਦੇ ਹਾਂ ਜਾਣਕਾਰੀ, ਵੀਡੀਓ ਨਾਲ ਬਣੇ ਰਹੋ। ਇਧਰੋਂ ਸਵਰਾਜ ਨੇ ਚਾਲੂ ਕਰਤੀ ਜੀ, ਇੱਕ ਵੱਜ ਕੇ ਬੱਤੀ ਮਿੰਟਾਂ ਤੇ ਚਾਲੂ ਹੋਈ ਹੈ। ਜਮਾ ਸਿਖਰ ਦੁਪਹਿਰ ਦਾ ਟਾਈਮ ਹੈ, ਜਿਹੜਾ ਕਹਿੰਦੇ ਹੁੰਦੇ ਨੇ ਵੀ ਟਰਾਲੀਆਂ ਭਰਨ ਦਾ ਟਾਈਮ ਹੀ ਆਹ ਹੁੰਦਾ ਬਾਰਾਂ ਤੋਂ ਬਾਅਦ ਬਾਅਦ ਦਾ ਤੇ ਚਾਰ ਪੰਜ ਵਜੇ ਤੱਕ। ਇੱਕ ਵੱਜ ਕੇ ਬੱਤੀ ਮਿੰਟਾਂ ਤੇ ਚਾਲੂ ਹੋ ਗਿਆ Swaraj ਅੱਠ ਸੌ ਪਚਵੰਜਾ ਕੇ ਐਸ ਮਸ਼ੀਨ। ਇਧਰੋਂ ਇਹ ਹਲੇ ਪਹਿਲਾਂ ਵਾਲੀਆਂ ਟਰਾਲੀਆਂ ਤੇ ਲੱਗੇ ਹੋਏ ਨੇ, ਦਿਖਾਉਂਦੇ ਆ ਤੁਹਾਨੂੰ ਇਹ ਵੀ ਕਿੰਨੇ ਮਿੰਟਾਂ ਤੇ ਚਾਲੂ ਹੁੰਦੇ ਨੇ। ਸਾਰਿਆਂ ਦਾ ਆਪਾਂ ਟਾਈਮ ਨੋਟ ਕਰਾਂਗੇ, ਦੇਖਦੇ ਹਾਂ ਫਿਰ ਅੱਗੇ। ਇਹਨੇ ਭਰਤੀ ਸੋਨਾਲੀਕਾ ਨੇ, ਦੂਜੀ ਟਰਾਲੀ ਹੁਣ ਪਾਊਗਾ, ਇਹਦਾ ਟਾਈਮ ਉਦੋਂ ਨੋਟ ਕਰਾਂਗੇ। ਤੇ ਸਵਰਾਜ ਦਾ ਆਪਾਂ ਨੇ ਟਾਈਮ ਨੋਟ ਕਰ ਲਿਆ, ਇੱਕ ਵੱਜ ਕੇ ਬੱਤੀ ਮਿੰਟਾਂ ਤੇ ਚਾਲੂ ਹੋਈ ਹੈ। ਬਾਕੀ ਤਿੰਨਾਂ ਕੋਲੇ ਗਿਆਰਾਂ ਗਿਆਰਾਂ ਫੁੱਟੀਆਂ ਟਰਾਲੀਆਂ ਨੇ ਜੀ, ਜਮਾਂ ਇੱਕੋ ਜਿਹੀਆਂ ਟਰਾਲੀਆਂ ਨੇ, ਕੋਈ ਵੱਡੀਆਂ ਛੋਟੀਆਂ ਨਹੀਂ ਹੈਗੀਆਂ, ਸਿੰਗਲ ਟਾਇਰੀਆਂ ਟਰਾਲੀਆਂ ਨੇ ਤਿੰਨਾਂ ਮਸ਼ੀਨਾਂ ਕੋਲੇ। ਤੇ ਬਾਕੀ ਸਿਰੇ ਦਾ ਛੱਕੜ ਹੈ ਸਾਡੇ ਏਰੀਏ 'ਚ ਰਤਨਗੜ੍ਹ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਜਿਹੜੀ ਕਿ ਪੈਂਹਠ ਮਣ ਤੋਂ ਉੱਤੇ ਉੱਤੇ ਕਣਕ ਹੋਈ ਹੈ। ਸਿਰੇ ਦਾ ਛੱਕੜ ਹੈ ਸਾਡੇ। ਛੱਕੜ ਤੁਹਾਨੂੰ ਦਿਖਾਉਂਦੇ ਹਾਂ, ਦਿਨ ਦੀ ਕਣਕ ਵੱਢੀ ਹੋਈ ਹੈ, ਪੂਰਾ ਤਕੜਾ ਛੱਕੜ ਹੈ। ਤੇ ਤਿੰਨਾਂ ਮਸ਼ੀਨਾਂ ਦਾ ਦੇ ਕੋਲੇ ਇੱਕੋ ਜਿਹਾ ਛੱਕੜ ਹੈ, ਜਿਹੜਾ ਕਿ ਦੋ ਟਰਾਲੀਆਂ ਤੋਂ ਉੱਤੇ ਉੱਤੇ ਭਰਦਾ, ਕੋਈ ਢਾਈ ਭਰੀ ਜਾਂਦਾ ਤੇ ਕੋਈ ਸਵਾ ਦੋ, ਜਿਹੜੀ ਰਾਤ ਦੀ ਵੱਢੀ ਉਹ ਤਿੰਨ ਵੀ ਭਰੀ ਜਾਂਦੇ ਨੇ, ਦੋ ਤੋਂ ਉੱਤੇ ਉੱਤੇ ਟਰਾਲੀਆਂ ਭਰਦੀਆਂ ਨੇ। ਸਵਰਾਜ ਦਾ ਤੁਹਾਨੂੰ ਟਾਈਮ ਦੱਸ ਹੀ ਦਿੱਤਾ, ਇੱਕ ਵੱਜ ਕੇ ਬੱਤੀ ਤੇ ਚਾਲੂ ਹੋਇਆ। ਇਹ ਹਲੇ ਚਾਲੂ ਕਰਨਗੇ, ਸੋਨਾਲੀਕਾ ਨੇ ਕੱਢਤੀ, ਹਾਲੈਂਡ ਹਲੇ ਕੱਢੂਗਾ, ਦੇਖਦੇ ਹਾਂ ਕਿਹੜਾ ਜਿੱਤਦਾ। ਤਿੰਨੇ ਮਸ਼ੀਨਾਂ ਦੇ ਵਿਚਾਲੇ ਬੈਠੇ ਆ ਸੈਂਟਰ 'ਚ, ਦੋ ਮਸ਼ੀਨਾਂ ਇੱਧਰ ਨੇ ਆਪਣੇ ਇੱਕ ਸਾਈਡ ਤੇ, ਇੱਕ ਮਸ਼ੀਨ ਸਵਰਾਜ ਵਾਲੀ ਇੱਧਰ ਹੈ ਆਪਣੇ ਇੱਕ ਸਾਈਡ ਤੇ। ਉਸੇ ਹਿਸਾਬ ਨਾਲ ਹੀ ਆਪਾਂ ਟਾਈਮ ਨੋਟ ਕਰਿਆ, ਕਿਉਂ ਸਵਰਾਜ ਆਪਣੇ ਆਪਣਾ ਖੱਬੇ ਹੱਥ ਹੈ ਲਾ ਲਓ, ਇਹ ਪਹਿਲੀ ਵਾਰ ਹੈ, ਤੇ ਇੱਧਰ ਸੋਨਾਲੀਕਾ ਵਿਚਾਲੇ ਹੈ, ਇਹ ਵਿਚਾਲੇ ਲਿਖਤਾ ਆਪਾਂ ਨੇ। ਹਾਲੈਂਡ ਜਮਾ ਸਿਰੇ ਤੇ, ਉਹ ਸਿਰੇ ਤੇ ਲਿਖਤਾ। ਆਪਾਂ ਕਿਸੇ ਨੂੰ ਦੱਸ ਕੇ ਨਹੀਂ ਚਾਲੂ ਕਰਿਆ ਟਾਈਮ, ਕਿਉਂਕਿ ਅਣੀ ਜਾਣ ਕੇ ਆਪਾਂ ਅਣੀ ਪਟੱਕੇ ਵਿਚਾਲੇ ਬੈਠੇ ਹਾਂ ਵੀ ਕਿਸੇ ਨੂੰ ਪਤਾ ਨਾ ਚੱਲੇ, ਕਿਉਂ ਵੀ ਰੇਸ ਵੱਧ ਘੱਟ ਕਿਵੇਂ, ਜਿਹੜੇ ਹਿਸਾਬ ਨਾਲ ਆਪਦਾ ਨਾਰਮਲ ਚਲਾਉਂਦੇ ਨੇ ਉਹੀ ਹਿਸਾਬ ਨਾਲ ਮਸ਼ੀਨਾਂ ਚੱਲੀ ਜਾਂਦੀਆਂ ਨੇ। ਤੇ ਜੁੜੇ ਰਹੋ ਵੀਡੀਓ ਨਾਲ, ਦਿਖਾਉਂਦੇ ਆ ਫਿਰ ਅੱਜ ਝੱਟ ਤੁਹਾਨੂੰ, ਝੱਟ ਦੇਖਿਓ ਝੱਟ ਕਿਹੜਾ ਪਹਿਲਾਂ ਭਰੂ।
ਟਰਾਲੀਆਂ ਇਹਨਾਂ ਦੀਆਂ ਦੋਨਾਂ ਦੀਆਂ ਆ ਚੁੱਕੀਆਂ ਨੇ। ਸੋਨਾਲੀਕਾ ਦੀ ਵੀ ਆ ਗਿਆ ਬਾਈ ਆਸ਼ੇ ਵਾਲਾ ਲੈ ਕੇ, ਤੇ ਉਧਰੋਂ ਹੌਲੈਂਡ ਦੀ ਵੀ ਬਾਈ ਸੋਨਾਲੀਕਾ ਢੋਣ ਵਾਲਾ ਟਰਾਲੀਆਂ ਉਹਨੂੰ ਪੈਂਤੀ ਦਾ ਸੋਨਾਲੀਕਾ ਵਾਲਾ, ਉਹ ਵੀ ਆ ਚੁੱਕਿਆ। ਤੇ ਇਹ ਤਾਂ ਤੁਹਾਨੂੰ ਦੱਸੀ ਹੈ ਵੀ ਇੱਕ ਵੱਜ ਕੇ ਬੱਤੀ ਮਿੰਟਾਂ ਤੇ ਚਾਲੂ ਹੋ ਗਿਆ ਤੀ ਸਵਰਾਜ ਤਾਂ। ਲਓ ਜੀ, ਸੋਨਾਲੀਕਾ ਨੇ ਵੀ ਕਰਤੀ ਚਾਲੂ ਤੇ ਉਧਰੋਂ ਹੌਲੈਂਡ ਨੇ ਵੀ ਕਰਤੀ ਚਾਲੂ ਜੀ। ਕਿਉਂ ਇਹ ਟਰਾਲੀਆਂ ਇਕੱਠੀਆਂ ਹੀ ਆਈਆਂ ਤੀ, ਕੁਦਰਤੀ ਇਕੱਠੀਆਂ ਹੀ ਚਲਾਤੀਆਂ ਇਹਨਾਂ ਨੇ। ਟਾਈਮ ਇਹਨਾਂ ਦਾ ਨੋਟ ਕਰ ਲਿਆ ਜੀ, ਹੌਲੈਂਡ ਦਾ ਇੱਕ ਛਿਆਲੀ ਤੇ ਇਧਰੋਂ ਸੋਨਾਲੀਕਾ ਦਾ ਵੀ ਇੱਕ ਛਿਆਲੀ ਹੈ ਜੀ। ਇਹਨਾਂ ਨੇ ਦੋਨਾਂ ਨੇ ਇਕੱਠੀਆਂ ਹੀ ਚਾਲੂ ਕਰੀਆਂ ਨੇ, ਕੁਦਰਤੀ ਇਕੱਠੀਆਂ ਹੀ ਟਰਾਲੀਆਂ ਆ ਗਈਆਂ ਤੀ। ਤੇ ਦੇਖਦੇ ਹਾਂ ਹੁਣ ਫਿਰ ਝੱਟ, ਵੀਡੀਓ ਨਾਲ ਬਣੇ ਰਹੋ, ਫਿਰ ਪੂਰਾ ਸਵਾਦ ਆਊ ਅੱਜ। ਦੇਖਦੇ ਹਾਂ, ਸਵਰਾਜ ਤਾਂ ਲੱਗੀ ਪਿਆ ਪਹਿਲਾਂ ਦਾ, ਕਿਉਂ ਇੱਕ ਵੱਜ ਕੇ ਬੱਤੀ ਮਿੰਟਾਂ ਤੇ ਚਾਲੂ ਹੋਇਆ ਤੀ, ਇਹ ਤਾਂ ਤੁਹਾਨੂੰ ਦੱਸਿਆ ਹੀ ਤੀ ਆਪਾਂ। ਤੇ ਇਹਨਾਂ ਦਾ ਦੇਖਦੇ ਹਾਂ, ਇੱਕ ਛਿਆਲੀ, ਇੱਕ ਵੱਜ ਕੇ ਛਿਆਲੀ ਛਿਆਲੀ ਮਿੰਟਾਂ ਤੇ ਦੋਨਾਂ ਨੇ ਚਾਲੂ ਕਰੇ ਨੇ, ਇਕੱਠੇ ਕਰੇ ਨੇ ਇਹਨਾਂ ਨੇ। ਤੇ ਦੇਖਦੇ ਹਾਂ ਝੱਟ ਫਿਰ। ਇਧਰੋਂ ਸਵਰਾਜ ਦਾ ਜੀ ਤੁਹਾਨੂੰ ਜ਼ੂਮ ਕਰਕੇ ਦਿਖਾਈਏ ਤਾਂ ਦੇਖੋ ਥੋੜੀ ਥੋੜੀ ਧੂੜ ਉੱਡਦੀ ਆ ਬਸ, ਭਰਨ ਵਾਲੀ ਵੀ ਹੈ ਟਰਾਲੀ। ਦੇਖਦੇ ਹਾਂ ਅੱਗੇ ਕੈ ਮਿੰਟ ਲੱਗਦੇ ਨੇ। ਦੋ ਵੱਜ ਕੇ ਸੱਤ ਮਿੰਟਾਂ ਤੇ ਟਰਾਲੀ ਦੇਖੋ ਜੀ ਤੁਹਾਡੇ ਸਾਹਮਣੇ ਬਾਹਰ ਕੱਢ ਚੁੱਕਿਆ ਸਵਰਾਜ। ਇੱਕ ਵੱਜ ਕੇ ਤੇ ਬੱਤੀ ਮਿੰਟਾਂ ਤੇ ਲੱਗਿਆ ਤੇ ਦੋ ਵੱਜ ਕੇ ਸੱਤ ਮਿੰਟਾਂ ਤੇ ਦੂਜੀ ਟਰਾਲੀ ਪਾਉਣ ਲੱਗ ਗਿਆ। ਅੱਗੇ ਉਹਨਾਂ ਦਾ ਕਰਦੇ ਹਾਂ ਟਾਈਮ ਨੋਟ। ਹੌਲੈਂਡ ਨੇ ਟਰਾਲੀ ਭਰਤੀ ਜੀ, ਟਾਈਮ ਕਰਦੇ ਆਂ ਦਾ ਨੋਟ। ਤੇ ਸੋਨਾਲੀਕਾ ਵਾਲੇ ਲੱਗਿਆ ਪਿਆ, ਤੇ ਫਿਰ ਤਿੰਨਾਂ ਦਾ ਵੀ ਕੱਢਦੇ ਆ ਨਿਚੋੜ, ਕਿਹੜੇ ਦਾ ਕਿੰਨਾ ਕਿੰਨਾ ਟਾਈਮ ਦਾ ਫਰਕ ਪਿਆ। ਹੌਲੈਂਡ ਨੇ ਭਰਤੀ, ਅੱਗੇ ਸੋਨਾਲੀਕਾ ਨੂੰ ਭਰਨ ਦੇ, ਇਹਦਾ ਵੀ ਕਰਦੇ ਆ ਟਾਈਮ ਨੋਟ। ਹੌਲੈਂਡ ਦੇਖੋ ਜੀ ਬਾਹਰ ਨਿਕਲ ਚੁੱਕੇ ਟਰਾਲੀ ਤੋਂ ਤੇ ਸੋਨਾਲੀਕਾ ਵਾਲੇ ਲੱਗਿਆ ਪਿਆ। ਹੌਲੈਂਡ ਨੇ ਬਾਹਰ ਕੱਢਤੀ, ਸੋਨਾਲੀਕਾ ਲੱਗ ਰਿਹਾ, ਦੇਖਦੇ ਆ ਟਾਈਮ। ਇਧਰੋਂ ਸੋਨਾਲੀਕਾ ਨੇ ਵੀ ਭਰਤੀ ਜੀ, ਟਰਾਲੀ ਕੱਢਣ ਲੱਗ ਰਿਹਾ ਮੁੰਡਾ, ਕਰਦੇ ਆਂ ਦਾ ਵੀ ਨੋਟ। ਤਿੰਨਾਂ ਨੇ ਟਰਾਲੀਆਂ ਭਰ ਚੁੱਕੇ ਨੇ ਤੇ ਕਰਦੇ ਆਂ ਦਾ ਵੀ ਟਾਈਮ ਨੋਟ। ਹਾਂਜੀ ਦੋਸਤੋ, ਹੁਣ ਕਰਾਉਂਦੇ ਆ ਤੁਹਾਨੂੰ ਟਾਈਮ ਨੋਟ। ਤੇ ਜਿਹੜਾ ਸੀਗਾ ਜੀ ਸਵਰਾਜ, ਇਹਨੇ ਤਾਂ ਲਾਏ ਨੇ ਕੁੱਲ ਪੈਂਤੀ ਮਿੰਟ। ਆ ਦੇਖੋ ਇੱਧਰ ਆਪਾਂ ਨਾਲ ਦੀ ਨਾਲ ਟਾਈਮ ਨੋਟ ਕਰੇ ਗਏ ਸੀਗੇ। ਇੱਕ ਵੱਜ ਕੇ ਬੱਤੀ ਮਿੰਟਾਂ ਤੇ ਚੱਲਿਆ ਤੀ, ਦੋ ਸੱਤ ਤੇ ਬੰਦ ਹੋ ਗਿਆ ਤੀ, ਇਹਨੇ ਲਾਏ ਨੇ ਪੈਂਤੀ ਮਿੰਟ। ਤੇ ਹੌਲੈਂਡ ਤੇ ਸੋਨਾਲੀਕਾ ਇੱਕ ਛਿਆਲੀ ਤੇ ਚੱਲੇ ਸੀਗੇ, ਦੋਨੇ ਇਕੱਠੇ ਚੱਲੇ ਸੀਗੇ ਤੇ ਇਹ ਬੰਦ ਹੋਏ ਨੇ। ਹੌਲੈਂਡ ਬੰਦ ਹੋਇਆ ਦੋ ਵੱਜ ਕੇ ਛੱਬੀ ਮਿੰਟਾਂ ਤੇ, ਸੋਨਾਲੀਕਾ ਬੰਦ ਹੋਇਆ ਦੋ ਵੱਜ ਕੇ ਤੀਹ ਮਿੰਟਾਂ ਤੇ। ਤੇ ਜਿਹੜਾ ਸਵਰਾਜ ਹੈ ਜੀ, ਇਹਨੇ ਕੁੱਲ ਪੈਂਤੀ ਮਿੰਟਾਂ 'ਚ ਟਰਾਲੀ ਭਰੀ ਹੈ, ਪਹਿਲੇ ਨੰਬਰ ਤੇ ਆਇਆ, ਇੱਕੋ ਜਿਹੀਆਂ ਟਰਾਲੀਆਂ ਸੀਗੀਆਂ। ਤੇ ਜਿਹੜਾ ਹੌਲੈਂਡ ਹੈ, ਇਹ ਦੂਜੇ ਨੰਬਰ ਤੇ, ਇਹਨੇ ਚਾਲੀ ਮਿੰਟਾਂ 'ਚ ਭਰੀ ਹੈ। ਤੇ ਸੋਨਾਲੀਕਾ ਆਇਆ ਜਮਾਂ ਤੀਜੇ ਨੰਬਰ ਤੇ ਜੀ, ਲਾਸਟ ਆਇਆ। ਇਹਨੇ ਲਾਏ ਨੇ ਚੁਤਾਲੀ ਮਿੰਟ ਟਰਾਲੀ ਤੇ ਸੋਨਾਲੀਕਾ ਨੇ, ਹੌਲੈਂਡ ਨੇ ਚਾਲੀ ਲਾਏ ਨੇ, ਸਵਰਾਜ ਨੇ ਪੈਂਤੀ ਲਾਏ ਨੇ। ਤੇ ਸੋਨਾਲੀਕਾ ਨੇ ਤਾਂ ਸਵਰਾਜ ਨਾਲੋਂ ਨੌਂ ਮਿੰਟ ਜ਼ਿਆਦਾ ਲਾਤੇ ਤੇ ਹੌਲੈਂਡ ਨੇ ਸਵਰਾਜ ਨਾਲੋਂ ਪੰਜ ਮਿੰਟ ਜ਼ਿਆਦਾ ਲਾਤੇ ਜੀ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਣਾ ਚੈਨਲ ਹੈ ਜੀ ਨਵਾਂ ਨਵਾਂ, ਤੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਜੀ। ਧੰਨਵਾਦ ਜੀ।